ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ Malout Tractor Mandi ਤੇ। ਮੰਡੀ ਲੱਗੀ ਹੋਈ ਹੈ। ਜੇ ਤੁਸੀਂ ਸਾਡੇ YouTube channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਬਸਕ੍ਰਾਈਬ ਕਰਨਾ ਨਾ ਵੀਡੀਓ ਵੇਖ ਕੇ ਭੁੱਲਿਆ ਕਰੋ, ਇਹਦੇ ਨਾਲ ਸਾਡਾ ਬਹੁਤ ਹੌਸਲਾ ਵੱਧਦਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਖਿਡਾਰੀ ਤੇ ਕਲਾਕਾਰ ਨੂੰ ਤਾੜੀ ਜ਼ਰੂਰੀ ਹੁੰਦੀ ਹੈ ਨਾ, ਤੇ ਸਾਨੂੰ YouTube channel ਵਾਲਿਆਂ ਨੂੰ ਸਬਸਕ੍ਰਾਈਬਰ ਕਰਨ ਨਾਲ ਚੈਨਲ ਬਹੁਤ ਹੌਸਲਾ ਵੱਧਦਾ। ਜਿਵੇਂ ਜਿਵੇਂ ਸਾਡੇ ਸਬਸਕ੍ਰਾਈਬਰ ਵੱਧਦੇ ਆ, ਸਾਡਾ ਹੌਸਲਾ ਵਧੀ ਜਾਂਦਾ। ਤੇ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਪਹਿਲਾ ਟਰੈਕਟਰ ਵਿਖਾਉਣਾ ਜੀ ਤੁਹਾਨੂੰ ਆਇਸ਼ਰ 95 ਮਾਡਲ ਆ, 1,05,000 ਰੁਪਈਆ ਡਿਮਾਂਡ ਆ। ਰੰਗ ਬੰਨ ਤੁਸੀਂ ਦੇਖ ਸਕਦੇ ਆ। ਟਾਇਰ ਜਿਹੜੇ ਇਸ ਦੇ ਬਿਲਕੁਲ ਘਾਸੇ ਪਏ ਹੋਏ ਨੇ, ਆਪਾਂ ਕਹਿ ਸਕਦੇ ਹਾਂ ਟਾਇਰ ਖਤਮ ਆ ਇਸਦੇ। ਉਸ ਦੇ ਨਾਲ ਆ ਗਿਆ ਜੀ ਪ੍ਰੀਤ 4549, ਮਾਡਲ ਆ ਜੀ 11 ਤੇ ਇਹ ਰੇਟ ਦੀ ਗੱਲ ਕਰੀਏ 2,40,000 ਰੁਪਈਆ। ਤੇ ਬੈਕ ਸਾਈਡ ਦੇ ਟਾਇਰ ਆਪਾਂ ਕਹਿ ਸਕਦੇ ਹਾਂ 40 ਪੈਸੇ, ਮੂਹਰਲੇ ਟਾਇਰ ਜਿਹੜੇ ਫਰੰਟ ਟਾਇਰ ਕਹਿ ਦਿੰਦੇ ਜਿਨ੍ਹਾਂ ਨੂੰ, ਉਹ ਘਾਸੇ ਪਏ ਹੋਏ ਨੇ। ਤੇ JK ਦੇ ਟਾਇਰ ਨੇ, 13 6 28 ਸਾਈਜ਼ ਆ ਜੀ। ਉਸ ਦੇ ਨਾਲ ਆ ਗਿਆ ਜੀ 5103 ਜੌਂਡੀਅਰ ਆ, ਨੰਬਰ ਪੰਜਾਬ ਆ, PB 47, 2004 model ਆ, 2,15,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ ਇਸ ਟਰੈਕਟਰ ਦੇ। ਰੰਗ ਬੰਨ ਤੁਸੀਂ ਵੀਡੀਓ 'ਚ ਆਪ ਦੇਖੋ। ਉਸ ਦੇ ਨਾਲ ਆ ਗਿਆ ਜੀ ਫਾਰਮ, 2009 ਮਾਡਲ ਆ ਜੀ, 2,90,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਰੰਗ ਬੰਨ ਜੋ ਵੀ ਹੈ ਤੁਹਾਡੇ ਸਾਹਮਣੇ ਸਾਫ਼ ਆ ਇਸ ਦਾ। ਤੇ ਮਾਡਲ 2009 ਆ, 2,90,000 ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਫੋਰਡ 3630, ਰੰਗ ਬੰਨ ਲਓ ਬਿਲਕੁਲ ਕੋਕਾ ਹੀ ਪੀਸ। ਤੇ ਜੇ ਆਪਾਂ ਮਾਡਲ ਦੀ ਗੱਲ ਕਰੀਏ ਇਸ ਦੀ, ਮਾਡਲ ਹੈਗਾ ਜੀ ਇਹ, ਅਜੇ ਮਾਰਕਾ ਲੱਗਿਆ ਨਹੀਂ ਹੋਇਆ, ਮੰਡੀ ਤੇ ਆ ਕੇ ਰੁਕਿਆ ਹੀ ਹੋਇਆ ਟਰੈਕਟਰ। ਟਾਇਰਾਂ ਟੂਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, 16 9 28 ਦੇ ਟਾਇਰ ਆ ਜੀ ਇਸ ਟਰੈਕਟਰ ਦੇ। ਉਸ ਦੇ ਨਾਲ ਆ ਗਿਆ ਜੀ 4710 ਨਿਊ ਹਾਲੈਂਡ, ਜਿਹੜੇ ਇਸ ਦੇ ਟਾਇਰ ਆ ਗੁੱਡੀਅਰ ਦੇ ਬੈਕ ਸਾਈਡ ਦੇ, 14 9 28 ਸਾਈਜ਼ ਆ। ਰੰਗ ਬੰਨ ਟਰੈਕਟਰ ਦਾ ਤੁਸੀਂ ਆਪ ਦੇਖ ਸਕਦੇ ਆ। ਇਸ ਦਾ ਵੀ ਹਜੇ ਟਰੈਕਟਰ ਮੰਡੀ ਤੇ ਆ ਕੇ ਲੱਗਿਆ ਹੋਇਆ, ਮਾਰਕਾ ਨਹੀਂ ਲੱਗਿਆਗਾ। ਉਹਦੇ ਨਾਲ ਆ ਗਿਆ ਆਇਸ਼ਰ 241, ਰੰਗ ਬੰਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ ਜੀ। 12 4 28 ਦੇ ਟਾਇਰ ਆ MRF ਦੇ। 2,18,000 ਰੁਪਈਆ ਡਿਮਾਂਡ ਆ, ਸੌਰੀ 2,85,000 ਡਿਮਾਂਡ ਆ, 2018 ਮਾਡਲ ਆ ਜੀ। ਉਹਦੇ ਨਾਲ ਆ ਗਿਆ ਜੀ 50 22 HMT ਵਾਲਿਆਂ ਦਾ। ਰੰਗ ਬੰਨ ਟਰੈਕਟਰ ਦਾ ਤੁਸੀਂ ਦੇਖ ਸਕਦੇ ਹੋ, ਟਾਇਰ ਘਾਸੇ ਪਏ ਹੋਏ ਬੈਕ ਸਾਈਡ ਦੇ। 12 ਮਾਡਲ ਆ, 2 ਲੱਖ ਤੇ 60,000 ਰੁਪਈਆ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ 475 ਮਹਿੰਦਰਾ, 99 ਮਾਡਲ ਆ ਜੀ, ਨੰਬਰ ਇਹ ਰਾਜਸਥਾਨ ਆ ਜੀ ਟਰੈਕਟਰ, 1,75,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ। ਉਸ ਦੇ ਨਾਲ ਸੋਨਾਲੀਕਾ ਆ ਗਈ 750, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। ਰੰਗ ਬੰਨ ਤੁਸੀਂ ਵੀਡੀਓ 'ਚ ਆਪ ਦੇਖ ਸਕਦੇ ਆ। ਮਾਡਲ ਹੈਗਾ ਜੀ 2009, 3,15,000 ਰੁਪਈਆ ਡਿਮਾਂਡ ਆ ਜੀ ਇਸ ਦੀ। ਜਿਹੜੇ ਬੈਕ ਸਾਈਡ ਦੇ ਟਾਇਰ ਆਪਾਂ ਕੰਪਨੀ ਤੁਹਾਨੂੰ ਜ਼ਰੂਰ ਦੱਸ ਦਿੰਨੇ ਜੀ ਇਸ ਦੀ, ਗੁੱਡੀਅਰ ਦੇ ਆ ਤੇ ਸਾਈਜ਼ ਵੀ ਜ਼ਰੂਰ ਦੱਸਾਂਗੇ, 14 ਦਾ ਜੀ ਸਾਈਜ਼ ਆ, 14 9 28। ਉਸ ਦੇ ਨਾਲ ਆ ਗਿਆ ਜੀ 35 ਸੋਨਾਲੀਕਾ, ਮਾਡਲ ਹੈਗਾ ਜੀ 2010 ਤੇ ਇਹ ਰੇਟ ਦੀ ਗੱਲ ਕਰੀਏ ਬਾਈ ਦੀ ਡਿਮਾਂਡ 2,75,000 ਰੁਪਈਆ ਜੀ। ਟਾਇਰ ਘਾਸੇ ਪਏ ਹੋਏ ਨੇ ਜੀ, ਰੰਗ ਬੰਨ ਤੁਸੀਂ ਵੀਡੀਓ 'ਚ ਟਰੈਕਟਰ ਦਾ ਆਪ ਦੇਖ ਲਓ, ਸਾਫ਼ ਆ ਜੀ। ਉਸ ਦੇ ਨਾਲ ਆ ਗਏ ਫਾਰਮ 45, ਇਹ ਪੰਜਾਬ ਨੰਬਰ ਟਰੈਕਟਰ ਆ ਜੀ, 2,75,000 ਰੁਪਈਆ ਡਿਮਾਂਡ ਆ, 2007 ਮਾਡਲ ਆ ਜੀ। ਜਿਹੜੇ ਇਸ ਦੇ ਟਾਇਰਾਂ ਦੀ ਕੰਡੀਸ਼ਨ ਆ ਠੀਕ ਠਾਕ ਆ ਜੀ। ਉਸ ਦੇ ਨਾਲ ਆ ਗਈ ਫਾਰਮ 60, 99 ਮਾਡਲ ਆ ਜੀ, 2 ਲੱਖ ਪੂਰਾ ਡਿਮਾਂਡ ਆ ਜੀ ਇਹਦੀ। ਉਸ ਦੇ ਨਾਲ ਆ ਗਿਆ 30 30 ਨਿਊ ਹਾਲੈਂਡ ਵਾਲਿਆਂ ਦਾ, 2006 ਮਾਡਲ ਆ ਜੀ, 2,45,000 ਰੁਪਈਆ ਡਿਮਾਂਡ ਆ ਜੀ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ, ਬੈਕ ਸਾਈਡ ਦੇ ਟਾਇਰ 12 4 28 ਦੇ ਸੀਐਟ ਦੇ ਟਾਇਰ ਆ ਜੀ। ਉਸ ਦੇ ਨਾਲ ਆ ਗਿਆ ਜੀ ਫਾਰਮ 45, ਰੰਗ ਬੰਨ ਤੁਸੀਂ ਟਰੈਕਟਰ ਦਾ ਵੀਡੀਓ 'ਚ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, 2003 ਮਾਡਲ ਆ, 1,92,000 ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਉਹਦੇ ਨਾਲ ਆ ਗਏ ਫਾਰਮ 60, 2007 ਮਾਡਲ ਆ ਜੀ, 2,65,000 ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਆ, ਰੰਗ ਬੰਨ ਦਾ ਵੀ ਟਰੈਕਟਰ ਸਾਫ਼ ਆ। ਬੈਕ ਸਾਈਡ ਦੇ ਟਾਇਰ ਜਿਹੜੇ ਸੀਏਟ ਕੰਪਨੀ ਦੇ ਆ, 13 6 ਸਾਈਜ਼, 13 6 28 ਸਾਈਜ਼ ਆ ਜੀ। ਤੁਸੀਂ ਚੰਗੀ ਤਰ੍ਹਾਂ ਟਰੈਕਟਰ ਦੇਖ ਸਕਦੇ ਹੋ ਵੀਡੀਓ 'ਚ।
ਇਹ ਰਾਜਾ, ਇਹਨਾਂ ਦੀ ਵੀਡੀਓ ਨੇ ਆਪਣਾ ਇੱਕ ਟਰੈਕਟਰ ਵੇਚਤਾ।
ਤੇ 2007 ਮਾਡਲ,
85 ਐ ਸੜਿਆ ਜਿਹੜਾ ਲੁਧਿਆਣੇ ਤੋਂ ਪਰੇ ਟਪਾਇਆ।
2,75,000 ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ।
ਰਾਤ ਨੂੰ ਆਏ ਬੰਦੇ।
ਲਓ ਜੀ, ਮਾਲਕ ਉੱਪਰ ਬੈਠੇ ਆ ਤੇ ਆਪਾਂ ਤੁਹਾਨੂੰ ਮਾਲਕ ਦਾ ਨੰਬਰ ਵੀ ਸ਼ੇਅਰ ਕਰਦੇ ਆ। ਬਾਈ ਇਹ 3 4 1 ਪਿੰਡ ਤੋਂ ਆਏ ਆ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਅਲੱਗ-ਅਲੱਗ ਟਰੈਕਟਰ ਆ, ਜ਼ਰੂਰ ਵਿਖਾਵਾਂਗੇ ਤੁਹਾਨੂੰ ਸਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਜੀ?
ਕੁਲਵਿੰਦਰ ਸਿੰਘ ਜੀ।
ਤੇ ਆਪਣਾ ਪਿੰਡ ਕਿਹੜਾ ਬਾਈ ਜੀ?
ਪਿੰਡ ਮਲੋਟ ਜੀ।
ਮਲੋਟ, ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
98767 ਜੀ।
98767।
36187 ਜੀ।
36187। ਲਓ ਜੀ, ਮਾਲਕ ਦਾ ਨੰਬਰ ਆ। ਹੋਰ ਵੀ ਟਰੈਕਟਰ ਦਿਖਾਣੇ ਆ, ਇੱਕ ਨੰਬਰ ਤੇ ਸੰਪਰਕ ਕਰ ਲਿਓ। ਇਹ ਅਲੱਗ-ਅਲੱਗ ਬਾਈਆਂ ਦੇ, ਉਹ ਰੋਟੀ ਪਾਣੀ ਖਾਣ ਗਏ ਆ। ਇਹ ਨੰਬਰ ਪੰਜਾਬ ਹੀ ਹੈ ਜੀ ਆ ਟਰੈਕਟਰ ਤਾਂ?
ਪੰਜਾਬ ਹੀ ਹੈ।
ਠੀਕ ਹੈ ਜੀ। ਆਹ ਹਰਿਆਣਾ ਲਿਖਿਆ ਜੀ, ਹਰਿਆਣਾ। ਠੀਕ ਹੈ ਜੀ। 800 55 ਸਵਰਾਜ ਹਰਿਆਣਾ ਨੰਬਰ ਆ ਜੀ ਇਹ। ਇਹ ਗੱਲ ਜ਼ਰੂਰ ਨੋਟ ਕਰ ਲਿਓ। 2012 ਮਾਡਲ ਆ, 4,15,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, 14 ਸਾਈਜ਼ ਆ ਟਾਇਰਾਂ ਦਾ ਬੈਕ ਸਾਈਡ ਦਿਆਂ ਦਾ ਤੇ ਗੁੱਡੀਅਰ ਦੇ ਟਾਇਰ ਆ। ਤੇ ਉਸ ਦੇ ਨਾਲ ਆ ਗਿਆ ਫੋਰਡ 3230, ਪੰਜਾਬ ਨੰਬਰ ਆ ਜੀ ਇਹ ਟਰੈਕਟਰ, 2001 ਮਾਡਲ ਆ, 2,35,000 ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਕੰਡੀਸ਼ਨ ਦਾ ਸਾਫ ਟਰੈਕਟਰ ਆ ਜੀ, ਜਿਹੜੇ ਟਾਇਰਾਂ ਦੀ ਕੰਡੀਸ਼ਨ ਆ ਉਹ ਵੀ ਸਾਫ ਸੁਥਰੀ ਆ। 13 6 28 ਸਾਈਜ਼ ਆ ਜੀ ਤੇ ਬੈਕ ਸਾਈਡ ਦੇ ਟਾਇਰ ਆ ਜਿਹੜੇ BKT ਦੇ ਟਾਇਰ ਆ ਜੀ।
BKT।
ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 475 Double clutch ਭੂਮੀ ਪੁੱਤਰ ਤੇ ਇਸ ਦੀ ਜਿਹੜੀ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਆਪਾਂ ਕਹਿ ਦਈਏ ਵੀ ਬੈਕ ਸਾਈਡ ਦੇ ਨਵੇਂ ਟਾਇਰ ਆ, ਮੂਹਰਲੇ ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਪਈ ਆ।
Double clutch.
2009 ਮਾਡਲ ਆ, 3,15,000 ਰੁਪਈਆ ਡਿਮਾਂਡ ਆ। ਨੰਬਰ ਤੁਹਾਨੂੰ ਅਸੀਂ ਦੱਸਿਆ ਹੀ ਹੈ ਕਿ ਪੰਜਾਬ ਆ, PB 60 ਜੀ, ਗਿੱਦੜਬਾਹਾ ਦਾ ਨੰਬਰ ਹੈ ਜੀ।
ਗਿੱਦੜਬਾਹੇ ਦਾ।
ਲਓ ਜੀ, ਅੱਗੇ ਵੀ ਜੁੜੇ ਰਹੋ ਵੀਡੀਓ ਨਾਲ, ਹੋਰ ਵੀ ਟਰੈਕਟਰ ਤੁਹਾਨੂੰ ਦਿਖਾਣੇ ਆ।
ਲੈ ਵੀ ਉਹਦੇ ਪਾ ਦੇ।
ਲਓ ਜੀ, ਉਸ ਦੇ ਨਾਲ ਆ ਗਿਆ 750 ਸੋਨਾਲੀਕਾ ਟਰੈਕਟਰ, ਇਹ ਪੰਜਾਬ ਨੰਬਰ ਆ, PB 47, 2011 model ਆ ਤੇ ਡਿਮਾਂਡ ਬਾਈ ਦੀ ਹੈਗੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ, 3,67,000 ਰੁਪਈਆ। ਜਿਹੜੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਠੀਕ ਠਾਕ ਆ, ਬੈਕ ਸਾਈਡ ਦੇ ਟਾਇਰ ਇਸ ਦੇ 40 ਪੈਸੇ ਕਹਿ ਸਕਦੇ ਹਾਂ। 14 9 28 ਸਾਈਜ਼ ਆ, ਪੋਲੋ ਕੰਪਨੀ ਦੇ ਟਾਇਰ ਆ, ਰੰਗ ਬੰਨ ਲਓ ਟਰੈਕਟਰ ਸਾਫ ਹੈ ਜੀ। ਉਸ ਦੇ ਨਾਲ ਆ ਗਿਆ 5103, 2006 ਮਾਡਲ ਆ ਜੀ, 2,15,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ, ਪੋਲੋ ਕੰਪਨੀ ਦੇ ਟਾਇਰ ਆ, 13 6 28 ਸਾਈਜ਼ ਆ ਜੀ। ਰੰਗ ਬੰਨ ਟਰੈਕਟਰ ਦਾ ਤੁਸੀਂ ਵੀਡੀਓ 'ਚ ਦੇਖ ਸਕਦੇ ਆ ਜੀ। ਤੇ ਟਰੈਕਟਰ ਇਹ ਪੰਜਾਬ ਨੰਬਰ ਹੀ,
ਇਹ ਪੰਜਾਬ ਨੰਬਰ ਹੀ।
ਪੰਜਾਬ ਨੰਬਰ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ ਜੀ ਆਈਸ਼ਰ 2010 ਮਾਡਲ, 1,66,000 ਰੁਪਈਆ ਡਿਮਾਂਡ ਆ। ਰੰਗ ਬੰਨ ਨਾਲੋਂ ਟਰੈਕਟਰ ਠੀਕ ਠਾਕ ਪਿਆ ਜੀ, ਮੂਹਰਲੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ, ਬੈਕ ਸਾਈਡ ਦੇ ਟਾਇਰ ਘਾਸੇ ਪਏ ਹੋਏ ਨੇ। ਉਸ ਦੇ ਨਾਲ ਆ ਗਿਆ ਜੀ 575, ਇਹ 91 ਮਾਡਲ ਹੈ ਜੀ, 1,36,000 ਰੁਪਈਆ ਡਿਮਾਂਡ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ 'ਚ ਟਰੈਕਟਰ ਦੀ ਦੇਖ ਸਕਦੇ ਹੋ ਜੀ। ਉਸ ਦੇ ਨਾਲ ਆ ਗਿਆ ਪ੍ਰੀਤ 6049 ਜੀ, 2005 ਮਾਡਲ ਆ ਜੀ, 2,05,000 ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਹੀ ਹੈ ਬਾਈ, ਹਰਿਆਣਾ ਨੰਬਰ ਆ? ਲੋ ਨੰਬਰ ਹੀ ਹੈ ਬਾਈ ਟਰੈਕਟਰ ਹਰਿਆਣਾ। ਤੇ ਜਿਹੜੇ ਟਾਇਰਾਂ ਦੀ ਕੰਡੀਸ਼ਨ ਆ ਤੁਸੀਂ ਦੇਖ ਸਕਦੇ ਹੋ ਤੇ ਰੰਗ ਬੰਨ ਲਓ ਵੀ ਟਰੈਕਟਰ ਦੇਖ ਸਕਦੇ ਹੋ। ਤੁਹਾਡਾ ਆਪਣਾ ਹੀ ਆ? ਆਪਣਾ ਹੀ ਆ। ਮੋਬਾਈਲ ਨੰਬਰ ਦੱਸੋ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
62803।
62803 ਜੀ।
22356।
22356 ਜੀ। ਲਓ ਜੀ, ਇਹ ਮਾਲਕ ਦਾ ਨੰਬਰ ਆ। ਉਹਦੇ ਨਾਲ 52 50 52 ਡੀ ਜੌਂਡੀਅਰ ਆ, ਉਹ ਵੀ ਇਸ ਬਾਈ ਦਾ ਹੀ ਆ। ਜੇ ਕਿਸੇ ਨੇ ਲੈਣਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਠੀਕ ਠਾਕ ਆ। ਰੰਗ ਬੰਨ ਤੁਸੀਂ ਆਪ ਟਰੈਕਟਰ ਦੀ ਕੋਸ਼ਿਸ਼ ਕਰਿਆ ਕਰੋ ਦੇਖਣ ਦੀ, ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਕੈਮਰੇ 'ਚ ਟਰੈਕਟਰ ਤੁਹਾਨੂੰ ਦਿਖਾਇਆ ਜਾਵੇ। 2012 ਮਾਡਲ ਆ ਜੀ, 3,55,000 ਰੁਪਈਆ ਡਿਮਾਂਡ ਆ। ਇਹ ਟਰੈਕਟਰ ਪੰਜਾਬ ਨੰਬਰ ਆ ਜੀ, PB 11 ਜੀ। ਉਹਦੇ ਨਾਲ ਆ ਗਿਆ ਜੀ ਮਹਿੰਦਰਾ 475। ਜਿਹੜੇ ਫਰੰਟ ਦੇ ਟਾਇਰ ਆ ਬਿਲਕੁਲ ਸਾਫ ਸੁਥਰੇ ਆ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ। 13 12 4 28 ਸਾਈਜ਼ ਆ ਜੀ। ਰੰਗ ਬੰਨ ਲਓ, ਟਰੈਕਟਰ ਓਕੇ ਆ। ਤੇ ਆਪਾਂ ਤੁਹਾਨੂੰ ਮਾਡਲ ਵੀ ਦੱਸਦੇ ਆ ਇਹਦਾ ਤੇ ਰੇਟ ਵੀ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। 2006 ਮਾਡਲ ਆ, 2,20,000 ਰੁਪਈਆ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਜੀ ਆਈਸ਼ਰ, 90 ਮਾਡਲ ਆ ਜੀ, ਪੂਰਾ 1 ਲੱਖ ਰੁਪਈਆ ਦੇ ਕੇ ਤੁਸੀਂ ਘਰੇ ਲਿਜਾ ਸਕਦੇ ਹੋ ਜੀ ਇਹਨੂੰ। ਉਹਦੇ ਨਾਲ ਆ ਗਿਆ ਜੀ ਇੱਕ ਹੋਰ ਆਈਸ਼ਰ, ਇਹ 91 ਮਾਡਲ ਆ, ਇਹ ਤੁਸੀਂ 95,000 ਦੇ ਕੇ ਘਰ ਲਿਜਾ ਸਕਦੇ ਆ। ਟਾਇਰ ਜਿਹੜੇ ਇਸ ਦੇ ਘਸ ਪਏ। ਉਸ ਦੇ ਨਾਲ ਆ ਗਿਆ ਜੀ 52 45 ਮੈਸੀ, ਤੇ ਇਸ ਦੇ ਜਿਹੜੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ। ਬੈਕ ਸਾਈਡ ਦੇ ਟਾਇਰ ਆ ਜਿਹੜੇ MRF ਦੇ ਆ, 14 9 28 ਸਾਈਜ਼ ਆ। ਤੇ ਕੋਸ਼ਿਸ਼ ਕਰਦੇ ਆ ਅਸੀਂ ਤੁਹਾਨੂੰ ਇਹਦਾ ਮਾਡਲ ਵੀ ਦੱਸਦੇ ਆ। 2009 ਮਾਡਲ ਆ, 2009 ਮਾਡਲ ਆ, 2,70,000 ਰੁਪਈਆ ਡਿਮਾਂਡ ਆ।
ਜ਼ੋਰ ਲਾ ਯਾਰ ਸਾਡੇ ਵੀ।
ਜੇ ਕਿਸੇ ਬਾਈ ਨੂੰ ਟਰੈਕਟਰ ਪਸੰਦ ਆਵੇ ਤਾਂ ਤੁਸੀਂ ਵੀਡੀਓ 'ਚ ਵੇਖ ਕੇ ਖਰੀਦ ਸਕਦੇ ਆ। ਬਾਈ, ਤੁਹਾਡਾ ਆਪਣਾ ਹੀ ਆ?
ਹੈਂ?
ਨੰਬਰ ਬੋਲਿਓ ਜੀ ਆਪਣਾ।
8558012322।
85580125
12322।
12322, 85 580 12 322।
580। 322।
ਲਓ ਜੀ, ਇਹ ਮਾਲਕ ਦਾ ਨੰਬਰ ਆ ਇਸ ਦਾ, ਮੈਸੀ ਵਾਲੇ ਦਾ। ਤੁਸੀਂ ਬਾਈ ਜੀ ਨਾਲ ਸੰਪਰਕ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ।